ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ ਚੈਨਲ ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ 8427019817। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨੋ ਹਰਪ੍ਰੀਤ ਸਿੰਘ, ਪਿੰਡ ਹਮੀਦੀ ਜੀ, ਜ਼ਿਲ੍ਹਾ ਬਰਨਾਲਾ।
ਤੇ ਮੋਬਾਈਲ ਨੰਬਰ ਆਪਣਾ?
98720 37827।
98720 37 37827।
827।
ਜਿਹੜੀ ਆਪਾਂ ਇਹ croos ਵੈੜ ਦੇਖੀ ਜਾਂਦੇ ਹਾਂ, ਕਿਹੜਾ ਸੂਆ ਸੂੰਦੀ ਆ?
ਇਹ ਤੀਜੇ ਸੂਏ ਸੂੰਦੀ ਆ ਜੀ।
ਤੀਜੇ ਸੂਏ ਤੇ ਹੈਗੀ ਆ ਤਿਲ ਇੱਕ ਥਣ ਤੋਂ?
ਇਹ ਹਾਂਜੀ ਹਾਂ, ਇੱਕ ਮਹਿਣੀ ਦੇ ਮਗਲੇ ਥਾਂ ਤੋਂ ਤਿਲ ਆ ਗਈ।
ਠੀਕ ਹੈ।
ਤੇ ਇਹ ਤਿੰਨ ਥਣਾਂ ਚੋਂ ਵੀ ਦੁੱਧ ਹੀ 18 ਲੀਟਰ ਦੇ ਦਿੰਦੀ ਹੈਗੀ।
ਤਿੰਨ ਥਣਾਂ ਚੋਂ 17 18 ਲੀਟਰ ਦੁੱਧ ਆਰਾਮ ਨਾਲ ਪਾਉਂਦੀ ਆ।
ਦੇ ਦਿੰਦੀ ਆ, ਹਾਂ।
ਤੇ ਬਾਕੀ ਠੀਕ ਹੈ, ਪਲੂਣ ਤਿਲ ਹੋਈ ਵੀ ਆ।
ਇਹ ਪਲੂਣ ਤਿਲ ਹੋਈ ਹੋਈ ਹੈਗੀ ਪਹਿਲੇ ਸੂਏ। ਹਾਂਜੀ ਹਾਂ।
ਤੇ ਹੁਣ ਦਿਨ ਕਹਿ ਲੈ ਜੂ ਹਲੇ?
ਇਹ ਲੈ ਜੂਗੀ ਮਨ 3-4 ਦਿਨ ਲੈ ਜੂਗੀ।
3-4 ਦਿਨ ਕੱਢ ਦੂਗੀ।
ਹਾਂਜੀ ਹਾਂ।
ਤੇ ਭਾਅ ਫਿਰ ਜਮਾ ਵਾਜਬ ਹੋਊ ਇਹਦਾ?
ਹਾਂਜੀ ਹਾਂ, ਭਾਅ ਲੋਟ ਹੋਊਗਾ ਜੀ।
ਕੀ ਭਾਅ ਇਹਦਾ?
ਮੁੱਲ ਇਹਦਾ 38,000 ਆ ਲੈਣ ਦੇਣ।
38,000 ਰੁਪਏ, ਮਾਨਦਾਨ ਕਰ ਦਾਂਗੇ।
ਹਾਂਜੀ ਹਾਂ।
ਤੋਰੀ ਬਾਹਰ ਨੂੰ। ਸੋ ਵੀਰੋ ਮੂੰਹ ਮੱਥਾ ਦੇਖੋ, 38,000 ਰੁਪਏ ਕੀਮਤ ਆ ਤਿੰਨ ਥਣਾਂ ਦੇ ਵਿੱਚੋਂ। ਤੇ ਦੁੱਧ ਮੰਨ ਕੇ ਚੱਲਿਓ ਗਰਮੀ ਦੇ ਵਿੱਚ ਵੀ ਇਹਨੇ ਮੰਨ ਕੇ ਚੱਲੋ ਸਾਂਗੇ ਵੇ ਤੂੰ ਥੱਲੇ ਬੰਨਣ ਵਾਲੀ ਬਹਿੜ ਆ। ਸੋ ਕੱਦ ਕਾਠ ਦੇਖੋ, ਥੋੜਾ ਹਨੇਰਾ ਜ਼ਰੂਰ ਹੈਗਾ, ਇਸ ਗੱਲ ਆਪਾਂ ਮਾਫੀ ਚਾਹੁੰਦੇ ਆ। ਸੋ ਦੇਖੋ ਤਿੰਨ ਥਣ ਬਿਲਕੁਲ ਜਮਾ ਇਹਦੇ ਓਕੇ ਆ। ਸੋ ਮੂੰਹ ਮੱਥਾ ਦੇਖ ਸਕਦੇ, ਬਾਕੀ ਤੋਰੇ ਵਗੈਰਾ ਦੀ ਪੂਰੀ ਓਕੇ, ਇੱਕ ਨੰਬਰ ਆ ਜਮਾ। ਸੋ ਥਣ ਬਾਕੀ ਚੋਣ ਵਗੈਰਾ ਦੇਖੋ, ਜਿਹੜਾ ਥਣ ਇਹਦਾ ਲੱਗਿਆ ਵਾ, ਚੋਣ ਦਾ ਜਮਾ ਸਵਾਦ ਆ ਜਾ ਕਰੂਗਾ। ਸੋ ਵੀਰੋ ਥਣ ਦੇਖ ਸਕਦੇ ਹੋ, ਥਣ ਬਾਕੀ ਤਿੰਨ ਥਣ ਜਮਾ ਇਹਦੇ ਓਕੇ, ਇੱਕ ਨੰਬਰ ਆ। ਤੇ ਵੀਰੇ ਚੋਣ ਛੱਡ ਦਿਓ ਰੁਕ ਰੁਕ ਤਿੰਨ ਥਣਾਂ ਚ ਜਮਾ।
ਹਾਂ ਵੀਰੇ, ਪੂਰਾ ਵਧੀਆ।
ਤੇ 38,000 ਦੇ ਵਿੱਚੋਂ ਗੁੰਜਾਇਸ਼ ਆਪਾਂ ਕਰ ਦਾਂਗੇ।
ਹਾਂਜੀ ਹਾਂ ਬਈ।
ਠੀਕ ਹੈ। ਸੋ ਆਹ ਥਣ ਦੇਖੋ, ਬਾਕੀ ਤਿੰਨ ਥਣ ਓਕੇ, ਕੀਮਤ 38,000। ਨੰਬਰ ਬੋਲ ਦੀ ਦੁਬਾਰੇ ਆਪਣਾ।
98720 37827।
ਸੋ ਕਿਸੇ ਵੀ ਵੀਰ ਦੇ ਬੈੜ ਪਸੰਦ ਹੋਵੇ, ਇਸ ਨੰਬਰ 'ਤੇ ਸੰਪਰਕ ਕਰਕੇ ਖਰੀਦਦਾਰੀ ਕਰ ਸਕਦੇ ਹੋ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿਸੇ ਨਵੀਂ ਹੋਰ।